ਗੁਰੂ ਸਾਹਿਬ ਦੇ ਚਰਨੀਂ ਅਰਦਾਸ ਕਰਕੇ ਕੇਸਰੀ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠ ਤਲਵੰਡੀ ਸਾਬੋ ਦੀ ਸੰਗਤ ਅੱਜ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਮਦਦ ਲਈ ਚੱਲੀ ਹੈ। ਜਿਹੜੇ ਕਿਸਾਨਾਂ ਦੀਆਂ ਫਸਲਾਂ ਹੜ੍ਹਾਂ ਦੇ ਨਾਲ ਬਰਬਾਦ ਹੋ ਚੁੱਕੀਆਂ ਸਨ, ਉਹਨਾਂ ਨੂੰ ਅੱਗੇ ਕਣਕ ਦੀ ਬਿਜਾਈ ਲਈ ਖਾਦ, ਬੀਜ ਅਤੇ ਤੇਲ ਖਰੀਦਣ ਲਈ ਪੈਸੇ। ਇਹ ਸੇਵਾ ਬਿਨਾਂ ਕਿਸੇ ਭੇਦਭਾਵ ਤੋਂ ਨੇਪਰੇ ਚੜ੍ਹ ਸਕੇ, ਇਸ ਲਈ ਵੀ ਕਾਫੀ ਮਿਹਨਤ ਕੀਤੀ ਗਈ। ਜਿਸ ਪਿੰਡ ਵਿੱਚ ਸੇਵਾ ਲਈ ਪਹੁੰਚਣਾ ਸੀ, ਉਸ ਪਿੰਡ ਦੇ ਪਟਵਾਰੀ ਤੋਂ ਪਹਿਲਾਂ ਖਰਾਬ ਹੋ ਚੁੱਕੇ ਰਕਬੇ ਦਾ ਪੂਰਾ ਰਿਕਾਰਡ ਲਿਆ ਗਿਆ ਤੇ ਫਿਰ ਭਾਵੇਂ ਕੋਈ ਪੰਜ ਮਰਲਿਆਂ ਵਾਲਾ ਮਾਲਕ ਸੀ ਤੇ ਭਾਵੇਂ ਕੋਈ ਪੰਜ ਕਿੱਲਿਆਂ ਦਾ, ਸਾਰਿਆਂ ਨੂੰ ਹਿੱਸੇ ਬਹਿੰਦੀ ਸੇਵਾ ਵੰਡੀ ਗਈ। ਇਹ ਔਖਾ ਕਾਰਜ ਗੁਰ ਬਖਸ਼ਿਸ਼ ਸਦਕਾ ਹੀ ਨੇਪਰੇ ਚੜ੍ਹ ਸਕਿਆ ਤੇ ਇਸ ਪਿੱਛੇ ਤਲਵੰਡੀ ਸਾਬੋ ਦੇ ਅਨੇਕਾਂ ਹੀ ਨੌਜਵਾਨ ਵੀਰ ਭਰਾਵਾਂ ਦੀ ਅਣਥੱਕ ਮਿਹਨਤ, ਜਿਨ੍ਹਾਂ ਨੇ ਉਸ ਸਮੇਂ ਪੈਂਦੇ ਮੀਂਹਾਂ ਦੇ ਵਿੱਚ ਸੰਗਤਾਂ ਤੋਂ ਤਿਲ ਫੁੱਲ ਭੇਟਾਵਾਂ ਇਕੱਠੀਆਂ ਕੀਤੀਆਂ ਤੇ ਸੰਗਤਾਂ ਨੇ ਵੀ ਆਪਣੀਆਂ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਵੱਧ ਚੜ੍ਹ ਕੇ ਹਿੱਸਾ ਪਾਇਆ। ਇਕੱਠੀ ਹੋਈ ਰਾਸ਼ੀ ਦੇ ਵਿੱਚੋਂ ਪਹਿਲਾਂ ਵੀ ਤਲਵੰਡੀ ਸਾਬੋ ਦੀ ਸੰਗਤ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਦੇ ਦੌਰਾਨ ਪਸ਼ੂਆਂ ਲਈ ਚਾਰੇ ਦੀ ਸੇਵਾ ਕਰ ਚੁੱਕੀ ਸੀ ਤੇ ਬਾਕੀ ਬਚੀ ਰਾਸ਼ੀ ਦਾ ਬੜਾ ਸੋਚ ਸਮਝ ਕੇ, ਵਿਚਾਰ ਕੇ ਇਹ ਫੈਸਲਾ ਲਿਆ ਗਿਆ ਕਿ ਆਪ ਆਪਣੇ ਹੱਥੀਂ ਉਹਨਾਂ ਪਿੰਡਾਂ ਵਿੱਚ ਪਹੁੰਚ ਕੇ ਸੇਵਾ ਕਰਾਂਗੇ ਜਿਨ੍ਹਾਂ ਨੂੰ ਅੱਜ ਸਾਡੀ ਮਦਦ ਦੀ ਸਭ ਤੋਂ ਲੋ ਵੱਧ ਲੋੜ ਹੈ। ਜਿੱਥੇ ਹੜ੍ਹਾਂ ਦੇ ਵਿੱਚ ਅਸੀਂ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਵੇਖੀਆਂ ਹੋਣਗੀਆਂ, ਜਿੱਥੇ ਸਿਰਫ ਰਾਸ਼ਨ ਦੀਆਂ ਥੈਲੀਆਂ ਪਿੱਛੇ ਲੋਕਾਂ ਨੂੰ ਹੱਥੀਂ ਪੈਂਦੇ, ਲੜਾਈ ਝਗੜਾ ਕਰਦੇ ਤੇ ਖੋਹੰਦੇ ਵੇਖਿਆ ਹੋਏਗਾ, ਤੇ ਇੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਇੰਨਾ ਪ੍ਰਬੰਧ ਸੁਚਾਰੂ ਸੀ ਕਿ ਲੱਖਾਂ ਰੁਪਈਆ ਵੰਡਿਆ ਗਿਆ ਤੇ ਕੋਈ ਉੱਚੀ ਆਵਾਜ਼ ਦੇ ਵਿੱਚ ਬੋਲਿਆ ਤੱਕ ਨਹੀਂ। ਜਿੱਥੇ ਇਹ ਵੱਡਾ ਸਵਾਲ ਹੈ ਕਿ ਇਹ ਆਫਤ ਕੁਦਰਤੀ ਸੀ ਜਾਂ ਸਰਕਾਰੀ ਸਾਜ਼ਿਸ਼, ਇਹ ਸਵਾਲ ਦਾ ਜਵਾਬ ਲੱਭਣ ਦੀ ਲੋੜ ਹੈ। ਉੱਥੇ ਹੀ ਸਾਨੂੰ ਆਪਣੇ ਆਪ ਤੋਂ ਇਹ ਸਵਾਲ ਕਰਨ ਦੀ ਲੋੜ ਹੈ ਕਿ ਸਾਂਝੇ ਕਾਰਜਾਂ ਲਈ ਇਕੱਠੇ ਹੋਏ ਸੰਗਤ ਦੇ ਪੈਸੇ ਨੂੰ ਕਿਵੇਂ ਸੁਚਾਰੂ ਢੰਗ ਨਾਲ ਵਰਤਿਆ ਜਾਵੇ ਤੇ ਇਸ ਪੈਸੇ ਨੂੰ ਕਿਵੇਂ ਲੋੜਵੰਦਾਂ ਤੱਕ ਬਿਨਾਂ ਕਿਸੇ ਹੇਰ ਫੇਰ, ਬਿਨਾਂ ਭੇਦਭਾਵ ਦੇ ਪਹੁੰਚਾਇਆ ਜਾ ਸਕੇ। ਗੱਲ ਸਰਕਾਰ ਦੇ ਜ਼ਬਰ ਨਾਲ ਮੱਥਾ ਲਾਉਣ ਦੀ ਹੋਵੇ, ਭਾਵੇਂ ਸਰਕਾਰੀ ਆਫਤਾਂ ਦੇ ਜ਼ਬਰ ਨਾਲ ਮੱਥਾ ਲਾਉਣ ਦੀ ਹੋਵੇ, ਪੰਜਾਬ ਨੇ ਕਦੇ ਸ਼ਿਕਵਾ ਨਹੀਂ ਕੀਤਾ ਤੇ ਹਮੇਸ਼ਾ ਹੀ ਸਿਰ ਚੁੱਕ ਕੇ ਮੁਕਾਬਲਾ ਕੀਤਾ। ਜੇਕਰ ਸੇਵਾ ਕਰਨ ਵਾਲਿਆਂ ਤੇ ਸੇਵਾ ਲੈਣ ਵਾਲਿਆਂ ਦੇ ਮਨਾਂ ਦੇ ਵਿੱਚ ਗੁਰੂ ਸਾਹਿਬ ਦਾ ਭਉ ਤੇ ਮਾਲਕ ਦਾ ਓਟ ਆਸਰਾ ਹੋਏਗਾ, ਤਾਂ ਹੀ ਐਵੇਂ ਦੇ ਕਾਰਜਾਂ ਵਿੱਚ ਜਿੱਤ ਹਾਸਲ ਹੋਵੇਗੀ। ਧੰਨਵਾਦ।